ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਭਰਾਵੋ, ਕਿਸਾਨਾਂ ਮਜ਼ਦੂਰਾਂ ਦੀਆਂ ਕੇਂਦਰ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਮਰਨ ਵਰਤੇ ਬੈਠਿਆਂ ਅੱਜ 17ਵਾਂ ਦਿਨ ਹੈ। ਸੋ ਅੱਜ ਮੋਰਚੇ ਵੱਲੋਂ ਇਹ ਫੈਸਲਾ ਸੀ ਕਿ ਅੱਜ 12 ਤਰੀਕ ਨੂੰ ਸਾਰੇ ਭਾਰਤ ਵਾਸੀ ਸ਼ਾਮ ਦਾ ਖਾਣਾ ਨਾ ਬਣਾਉਣ ਅਤੇ ਆਪਣੇ ਪਰਿਵਾਰ ਨਾਲ ਬੈਠ ਕੇ ਇੱਕ ਵੀਡੀਓ ਬਣਾ ਕੇ ਜਾਂ ਫੋਟੋ ਖਿੱਚ ਕੇ "We support Jagjit Singh Dallewal" hashtag ਕਰਨ ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਜਾਂ ਟਵਿੱਟਰ ਤੇ, ਜਿਹੜਾ ਵੀ ਕੋਈ ਅਕਾਊਂਟ ਚਲਾਉਂਦੇ ਆ, ਜਾਂ ਉਹ ਫੋਟੋਆਂ ਸਾਨੂੰ ਭੇਜਣ। ਅਤੇ ਕੱਲ੍ਹ 13 ਤਰੀਕ ਨੂੰ ਪੂਰੇ ਭਾਰਤ ਦੇ ਹਰੇਕ ਪਿੰਡ ਦੇ ਵਿੱਚ ਸੂਬਾ ਸਰਕਾਰਾਂ ਅਤੇ ਕੇਂਦਰ ਸਰਕਾਰ ਦੇ ਪੁਤਲੇ ਫੂਕੇ ਜਾਣ। ਇਹ ਦੋ ਪ੍ਰੋਗਰਾਮ ਨੇ। ਦੋਨਾਂ ਪ੍ਰੋਗਰਾਮਾਂ ਦੀਆਂ ਵੀਡੀਓ ਬਣਾ ਕੇ "We support Jagjit Singh Dallewal" hashtag ਕੀਤੀਆਂ ਜਾਣ ਜਾਂ ਸਾਨੂੰ ਭੇਜੀਆਂ ਜਾਣ। ਔਰ ਜਿਹੜੇ ਕਿਸਾਨ ਹਾਲਾਂ ਮੋਰਚੇ 'ਚ ਨਹੀਂ ਪਹੁੰਚੇ, ਉਹਨਾਂ ਨੂੰ ਖਨੌਰੀ ਬਾਰਡਰ ਤੇ ਪਹੁੰਚਣ ਦੀ ਅਪੀਲ ਕਰਦੇ ਹਾਂ ਕਿ ਪ੍ਰਧਾਨ ਜੀ ਦੀ ਹਾਲਤ ਬਹੁਤ ਨਾਜ਼ੁਕ ਹੈ। ਅਗਰ ਆਪਾਂ ਮੋਰਚਾ ਜਿੱਤਣਾ ਹੈ ਜਾਂ ਡੱਲੇਵਾਲ ਸਾਹਿਬ ਨੂੰ ਬਚਾਉਣਾ ਹੈ, ਨਸਲਾਂ ਫਸਲਾਂ ਬਚਾਉਣੀਆਂ ਹਨ, ਤਾਂ ਘਰਾਂ ਦੇ ਮੋਹ ਤਿਆਗ ਕੇ, ਘਰਾਂ ਦੇ ਸੁੱਖ ਤਿਆਗ ਕੇ ਤੇ ਆ ਜਾਓ ਮੋਰਚੇ ਤੇ, ਆ ਜਾਓ ਖਨੌਰੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।